ਹਲਕਾ ਫਗਵਾੜੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਕਰੀਬਨ 3 ਮਹੀਨੇ ਹੋ ਗਏ ਪੰਜਾਬ ਬਚਾਓ ਯਾਤਰਾ ਰਾਹੀਂ ਮੈਂ ਪੰਜਾਬ ਦੇ ਕੋਨੇ-ਕੋਨੇ ਜਾ ਕੇ ਆਇਆ। 3200 ਕਿਲੋਮੀਟਰ ਮੈਂ ਕੀਤਾ। ਇੱਕ ਗੱਲ ਜਿਹੜੀ ਮੈਂ ਦੇਖੀ, ਜਿੱਥੇ ਵੀ ਗਿਆ ਮੈਨੂੰ ਕਿਸਾਨ ਮਿਲੇ, ਖੇਤ ਮਜ਼ਦੂਰ ਮਿਲੇ, ਗਰੀਬ ਮਿਲੇ, ਵਪਾਰੀ ਮਿਲੇ। ਉਹਨਾਂ ਦੇ ਮਨ 'ਚ ਇੱਕ ਗੁੱਸਾ ਸੀ ਆ ਝਾੜੂ ਵਾਲੀ ਸਰਕਾਰ ਦੇ ਖਿਲਾਫ, ਕਿਉਂਕਿ ਝਾੜੂ ਵਾਲਿਆਂ ਨੇ ਝੂਠ ਬੋਲ ਕੇ ਐਜਾ ਸੁਪਨਾ ਦਿਖਾਇਆ ਕਿ ਸਾਰੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾ ਗਏ। ਸਰਕਾਰ ਬਣਨ ਦੇ ਬਾਅਦ ਉਹ ਜਨਤਾ ਨੂੰ ਭੁੱਲ ਗਏ ਤੇ ਆਪਣੇ ਆਪ ਲੁੱਟਣ ਲੱਗ ਗਏ। ਆ ਜਿਹੜੇ 2.5 ਸਾਲ ਟੱਪੇ ਐ ਪੰਜਾਬ ਵਿੱਚ, ਮੈਂ ਕਹਿਣਾ ਇੱਕ ਕਾਲਾ ਦੌਰ ਪੰਜਾਬ ਦਾ 2.5 ਸਾਲਾਂ 'ਚ ਹੈ। ਅੱਜ ਨਸ਼ਾ ਘਰ ਘਰ ਮਿਲਣ ਲੱਗ ਗਿਆ। ਮੈਂ ਅਫਸਰਾਂ ਨੂੰ ਪੁੱਛਿਆ ਕਿ ਨਸ਼ਾ ਘਰ ਘਰ ਕਿਵੇਂ ਹੈ? ਉਹ ਕਹਿੰਦੇ ਕੀ ਕਰੀਏ ਕਿ ਜਿਹੜੇ ਝਾੜੂ ਵਾਲੇ ਐਮਐਲਏ ਹੈ, ਇਹਨਾਂ ਨੇ ਮਹੀਨਾ ਲੈਣਾ ਸ਼ੁਰੂ ਕਰ ਦਿੱਤਾ ਨਸ਼ਾ ਵੇਚਣ ਵਾਲਿਆਂ ਤੋਂ, ਤੇ ਪੁਲਿਸ ਨੂੰ ਕਿਹਾ ਕਿ ਇਹਨਾਂ ਨੂੰ ਹੱਥ ਨਹੀਂ ਲਾਉਣਾ। ਕਹਿੰਦੇ ਅਸੀਂ ਬੇਬਸ ਹੋਏ ਬੈਠੇ ਹਾਂ। ਅੱਜ ਗੈਂਗਸਟਰ ਰਾਜ ਕਰੀ ਜਾਂਦੇ ਆ। ਮੈਂ ਲੁਧਿਆਣੇ ਗਿਆ, ਜਲੰਧਰ ਗਿਆ, ਬਾਘਾ ਪੁਰਾਣਾ, ਮੋਗੇ, ਜਿੱਥੇ ਵੀ ਸ਼ਹਿਰ 'ਚ ਗਿਆ, ਮੇਰੇ ਕੋਲੇ ਵਪਾਰੀ ਆਏ, ਕੋਈ 20 ਲੱਖ ਦੇ ਕੇ ਗਿਆ ਫਿਰੌਤੀ, ਕੋਈ 30 ਲੱਖ। ਟੈਲੀਫੋਨ ਆ ਜਾਂਦੇ ਆ, ਉਹਨਾਂ ਨੂੰ ਕਹਿੰਦੇ ਇੰਨੇ ਲੱਖ ਤੁਹਾਨੂੰ ਦੇ ਕੇ ਜਾ, ਜੇ ਨਹੀਂ ਦਿੰਦੇ ਤੇ ਗੋਲੀ ਮਾਰਦੇ ਆ। ਮੈਂ ਕਿਹਾ ਤੁਸੀਂ ਪੁਲਿਸ ਕੋਲੇ ਨਹੀਂ ਗਏ? ਕਹਿੰਦੇ ਜੇ ਪੁਲਿਸ ਵਾਲੇ ਕੋਲੇ ਜਾਂਦੇ ਆ ਤੇ ਐਸਐਸਪੀ ਕਹਿੰਦੇ ਆ ਕਿ ਤੁਸੀਂ ਆਪਣੇ ਆਪ ਹੀ ਨਿਪਟੇ ਲਓ, ਥੋੜਾ ਮੋਟਾ ਲੈ ਦੇ ਕੇ ਕਰ ਲਓ, ਨਹੀਂ ਤਾਂ ਐਵੇਂ ਹੀ ਅਸੀਂ ਤੁਹਾਡੀ ਸੁਰੱਖਿਆ ਨਹੀਂ ਕਰ ਸਕਦੇ। ਆ ਕੋਈ ਰਾਜ ਹੈ? ਸੜਕਾਂ ਜਾਮ ਹੋਈਆਂ ਪਈਆਂ। ਤੁਸੀਂ ਕੋਈ ਬੀਬੀਆਂ ਬੈਠੀਆਂ ਕੱਲੀਆਂ ਜਾ ਨਹੀਂ ਸਕਦੀਆਂ, ਕੋਈ ਚੇਨ ਖਿੱਚ ਲੂਗਾ, ਕੋਈ ਬੈਗ ਖਿੱਚ ਲੂਗਾ, ਬੈਂਕ ਲੁੱਟੇ ਜਾ ਰਹੇ ਹੈ। ਤੁਹਾਨੂੰ ਕੋਈ ਤਕਲੀਫ ਹੋਏ, ਤੁਹਾਡੇ ਕੋਲੇ ਕਿਹਨੂੰ ਜਾ ਕੇ ਮਿਲੋਗੇ? ਝਾੜੂ ਵਾਲੇ ਦੇ ਐਮਐਲਏ ਮੰਤਰੀ ਨੂੰ ਨਹੀਂ ਮਿਲ ਸਕਦੇ, ਮੰਤਰੀ ਮੁੱਖ ਮੰਤਰੀ ਨੂੰ ਨਹੀਂ ਮਿਲ ਸਕਦੇ।
ਕੋਈ ਸਰਕਾਰ ਦਾ ਕਨੈਕਸ਼ਨ ਹੀ ਹੈ ਨਹੀਂ। ਇੱਕ ਨਵੀਂ ਚੀਜ਼, ਇੱਕ ਨਵੀਂ ਚੀਜ਼ ਨਹੀਂ ਬਣਾਈ, 3 ਸਾਲ ਹੋ ਗਏ। ਬਣਾਉਣਾ ਕੀ ਸੀ, ਸਾਰਾ ਕੁਝ ਹੀ ਖਤਮ ਹੋ ਰਿਹਾ ਹੈ। ਜਿਹੜਾ ਬਾਦਲ ਸਾਹਿਬ, ਬੀਬੀਆਂ ਬੈਠੀਆਂ, ਬਾਦਲ ਸਾਹਿਬ ਹਰ ਮਹੀਨੇ ਆਟਾ ਦਾਲ ਦਿੰਦੇ ਹੁੰਦੇ ਸੀ, ਇਹਨਾਂ ਨੇ ਬੰਦ ਕਰਤਾ। ਸ਼ਗਨ ਦਿੰਦੇ ਹੁੰਦੇ ਸੀ, ਬੰਦ ਕਰ ਦਿੱਤਾ। ਪੈਨਸ਼ਨਾਂ ਦਿੰਦੇ ਹੁੰਦੇ ਸੀ, ਅੱਧੀਆਂ ਕੱਟਤੀਆਂ। ਅਸੀਂ ਲੜਕੀਆਂ ਨੂੰ, ਸਰਕਾਰੀ ਸਕੂਲ 'ਚ ਪੜ੍ਹਨ ਵਾਲੀਆਂ ਨੂੰ, 11ਵੀਂ ਤੇ 12ਵੀਂ ਵਾਲਿਆਂ ਨੂੰ ਸਾਈਕਲ ਦਿੰਦੇ ਸੀ, ਬੰਦ ਕਰ ਦਿੱਤਾ। ਸੇਵਾ ਕੇਂਦਰ ਖੋਲ੍ਹੇ ਕਿ ਤੁਸੀਂ ਆਪਣੇ ਕੰਮ ਨਾਲ ਮੁਹੱਲੇ 'ਚ ਕਰਾ ਲਓ, ਉਹ ਵੀ ਬੰਦ ਕਰ ਦਿੱਤੇ ਇਹਨਾਂ ਨੇ। ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ, ਨੌਜਵਾਨ ਕਬੱਡੀ ਦਾ ਬੜਾ ਸ਼ੌਂਕ ਸੀ, ਬੰਦ ਕਰ ਦਿੱਤਾ। ਜੋ ਕੁਝ ਬਣਿਆ ਹੈ, ਉਦੋਂ ਹੀ ਬਣਿਆ ਹੈ ਜਦੋਂ ਤੁਹਾਡੀ ਸਰਕਾਰ, ਅਕਾਲੀ ਦਲ ਦੀ ਸਰਕਾਰ ਸੀ। ਮੈਂ ਬੇਨਤੀ ਕਰਦਾ ਹਾਂ, ਫਗਵਾੜੇ ਤੋਂ ਤੁਸੀਂ ਕਿਸੇ ਵੀ ਕੋਨੇ ਪੰਜਾਬ ਚਲੇ ਜਾਓ, ਜੇ ਖੱਬੇ ਸੱਜੇ ਦੇਖੋਗੇ, ਜੇ ਟਿਊਬਵੈੱਲ ਦੇਖੋਗੇ, ਉਹ ਅਕਾਲੀ ਸਰਕਾਰ 'ਚ ਮਿਲਿਆ ਹੋਣਾ ਹੈ, ਉਹਦੇ 'ਚ ਬਿਜਲੀ ਅਕਾਲੀ ਸਰਕਾਰ ਨੇ ਦਿੱਤੀ ਹੈ। ਜੇ ਕੋਈ ਮੰਡੀ ਦੇਖੋਗੇ ਜਿਹਦੇ ਫਸਲਾਂ ਪਈਆਂ, ਉਹ ਅਕਾਲੀ ਸਰਕਾਰ ਨੇ ਬਣਾਈਆਂ। ਜੇ ਨਹਿਰਾਂ ਉੱਤੋਂ ਹੀ ਟੱਪੋਗੇ, ਕੱਸੀਆਂ ਦੇਖੋਗੇ, ਪਤਾ ਕਰੋ ਕਦੋਂ ਬਣੀਆਂ, ਉਹ ਵੀ ਅਕਾਲੀ ਸਰਕਾਰ ਦੇ ਦੌਰਾਨ ਬਣੀਆਂ ਹੋਣੀਆਂ। ਆ ਜਿਹੜੀਆਂ ਸੜਕਾਂ ਹੈ, ਅੱਜ ਫਗਵਾੜੇ ਤੋਂ ਤੁਸੀਂ ਅੰਮ੍ਰਿਤਸਰ ਚਲੇ ਜਾਓ, ਪਠਾਨਕੋਟ ਚਲੇ ਜਾਓ, ਤੇ ਬਠਿੰਡੇ ਚਲੇ ਜਾਓ, ਕਿਤੇ ਮਰਜ਼ੀ ਚਲੇ ਜਾਓ, 4 ਤੇ 6 ਲੇਨ ਦੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ। ਯਾਦ ਕਰੋ, ਫਗਵਾੜੇ ਤੋਂ ਚੰਡੀਗੜ੍ਹ ਜਾਂਦੇ ਸੀ, ਡਰ ਲੱਗਦਾ ਸੀ, ਸਿੰਗਲ ਸੜਕ ਸੀ, ਕਿੰਨੇ ਐਕਸੀਡੈਂਟ ਹੁੰਦੇ ਸੀ। ਅੱਜ ਜਾ ਕੇ ਦੇਖੋ, ਅੱਖਾਂ ਮੀਚ ਕੇ ਜਾਂਦੇ ਹੋ। ਕਿਸੇ ਸੂਬੇ 'ਚ ਦੱਸ ਦਿਓ ਇੰਨੀਆਂ ਸੜਕਾਂ ਬਣੀਆਂ ਹੋਣ ਜਿਹੜੀ ਅਕਾਲੀ ਦਲ ਦੀ ਸਰਕਾਰ ਨੇ ਬਣਾਈ, ਬਾਦਲ ਸਾਹਿਬ ਨੇ ਬਣਾਈ। ਆ ਜਿਹੜੀ ਬਿਜਲੀ, ਪਹਿਲੇ ਯਾਦ ਕਰੋ, 10-10 ਘੰਟੇ ਦੇ ਕੱਟ ਲੱਗਦੇ ਸੀ। ਅਸੀਂ ਆਏ, ਥਰਮਲ ਪਲਾਂਟ ਬੁਲਾ ਕੇ ਬਿਜਲੀ ਪੂਰੀ ਕਰਤੀ। ਇਹਨਾਂ ਸਰਕਾਰਾਂ ਨੇ ਪਿਛਲੇ 10 ਸਾਲ ਨਵੇਂ ਥਰਮਲ ਪਲਾਂਟ ਬਣਾਉਣ ਦੀ ਬਜਾਏ ਕੁਝ ਨਹੀਂ ਕੀਤਾ ਤੇ ਅੱਜ ਫਿਰ ਤੋਂ ਕੱਟ ਲੱਗਣ ਲੱਗ ਗਏ, ਕਿਉਂਕਿ ਡਿਮਾਂਡ ਵੱਧ ਗਈ ਹੈ। ਆ ਤੱਕ ਤੁਸੀਂ, ਮੈਂ ਬਿਜਲੀ ਮਹਿਕਮੇ ਦੇ ਚੇਅਰਮੈਨ ਨਾਲ ਗੱਲ ਕੀਤੀ, ਮੈਂ ਪੁੱਛ ਰਿਹਾ ਸੀ ਇੰਨੇ ਕੱਟ ਲੱਗ ਰਹੇ ਹੈ, ਉਹ ਕਹਿੰਦੇ ਜੀ ਹਲੇ ਤਾਂ ਤੁਸੀਂ 2 ਤਰੀਕ ਦੇ ਬਾਅਦ ਦੇਖਿਓ। ਮੈਂ ਸਾਰਿਆਂ ਨੂੰ ਹੱਥ ਜੋੜਨ ਦੀ ਬੇਨਤੀ ਹੈ, ਜਿਹਦੇ ਕੋਲੇ ਜਨਰੇਟਰ ਹੈ ਹੁਣੀ ਖਰੀਦ ਲਓ, ਜਿਹਦੇ ਕੋਲੇ ਇਨਵਰਟਰ ਹੈ ਨਹੀਂ ਉਹ ਖਰੀਦ ਲਓ, ਮੱਛਰਦਾਨੀਆਂ ਖਰੀਦ ਲਓ, ਉਹ ਸਪਰੇਅ ਆਉਂਦੀ ਮੱਛਰ ਨਾ ਵੱਢੇ ਉਹ ਖਰੀਦ ਲਓ। 2 ਤਰੀਕ ਦੇ ਬਾਅਦ ਸਾਰੇ ਚਿੰਬੜ ਜਾਣਗੇ ਤੁਹਾਨੂੰ। ਐਡੀ ਨਲਾਇਕ ਸਰਕਾਰ, ਸਰਕਾਰ ਨਾਂ ਦੀ ਕੀ ਚੀਜ਼ ਨਹੀਂ। ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾਤਾ।
ਕਿਤੇ ਸੋਚਿਆ ਹੀ ਨਹੀਂ ਕਿ ਕਿਹੜੀ ਪਾਰਟੀ ਚੰਗੀ ਹੈ। ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਆਪਾਂ ਤਜਰਬੇ ਬੜੇ ਕਰਦੇ ਆਂ। ਜਦੋਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਗੁਜਰਾਤ ਚਲੇ ਜਾਓ, ਗੁਜਰਾਤ, ਉਹ 35 ਸਾਲ ਹੋ ਗਏ, ਉਹ ਕੱਲੇ ਬੀਜੇਪੀ ਨੂੰ ਵੋਟ ਪਾਉਂਦੇ ਆ, ਮੋਦੀ ਨੂੰ। ਕਿਉਂ ਪਾਉਂਦੇ ਆ? ਉਹ ਕਹਿੰਦਾ ਕਿਉਂਕਿ ਮੋਦੀ ਸਾਰਾ ਕੁਝ ਹੀ ਉਹਨਾਂ ਵਾਸਤੇ ਕਰਦਾ ਗੁਜਰਾਤ 'ਚ, ਤੇ ਆਪਣਾ ਇੱਥੇ ਸਾਰਾ ਕੁਝ ਹੀ ਅਕਾਲੀ ਦਲ ਕਰਦਾ ਹੈ, ਪਰ ਨਹੀਂ, ਕੋਈ ਨਵਾਂ ਬੰਦਾ ਆ ਜਾਂਦਾ, ਹਾਂ 5 ਸਾਲ ਤੂੰ ਲੈ ਲਾ, ਹੋਰ ਬੰਦਾ ਆ ਜਾਂਦਾ, 5 ਸਾਲ ਤੂੰ ਲੈ ਲਾ। ਕੈਪਟਨ ਅਮਰਿੰਦਰ ਸਿੰਘ ਜਿਹੜਾ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਦਾ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਤੇ ਆਪਾਂ ਮੰਨ ਲਈ ਤੇ ਉਹਨੂੰ 5 ਸਾਲ ਦੇ ਦਿੱਤੇ। ਮੈਂ ਬੇਨਤੀ ਕਰਨਾ ਚਾਹਣਾ, ਆ ਜਿਹੜੀ ਲੜਾਈ ਹੈ, ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਕੱਲੀ ਖੇਤਰੀ ਪਾਰਟੀ ਅਕਾਲੀ ਦਲ ਹੈ, ਜਿਹੜੀ ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਦੀ, ਪੰਜਾਬੀਆਂ ਦੀ, ਖਾਲਸਾ ਪੰਥ ਦੀ ਫੌਜ ਹੈ। ਜੇ ਮੈਂ ਤੁਹਾਨੂੰ ਅੱਜ ਦੱਸਦਾ, ਤੁਸੀਂ ਨੁਕਸਾਨ ਕਰਤਾ, ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਇਹਦਾ ਨੁਕਸਾਨ ਕੀ ਹੋਇਆ? ਅੱਜ ਖਾਲਸਾ ਜੀ ਤੁਸੀਂ ਬੈਠੇ ਹੋ, ਕਿੱਡਾ ਵੱਡਾ ਨੁਕਸਾਨ ਤੁਸੀਂ ਕਰਾਤਾ। ਤਖਤ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ। ਮੈਨੇਜਮੈਂਟ ਪੁਰਾਣੀ ਤੋੜ ਕੇ ਆਰਐਸਐਸ ਨੇ ਆਪਣੇ ਬੰਦੇ ਬਿਠਾਤੇ ਹੈ ਮੈਨੇਜਮੈਂਟ ਤੇ। ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਸਾਰੀ ਕਮੇਟੀ ਆਪਣੇ ਕੰਟਰੋਲ 'ਚ ਕਰ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀ ਕਮੇਟੀ ਉਹਨਾਂ ਨੇ ਆਪਣੇ ਕਾਬਜ਼ ਕਰ ਲਈ। ਹੁਣ ਤੁਸੀਂ ਕੱਲ ਇਹਨਾਂ ਦਾ ਜਿਹੜਾ ਪ੍ਰਧਾਨ ਹੈ ਦਿੱਲੀ ਵਾਲਾ, ਦਿੱਲੀ ਗੁਰਦੁਆਰਾ ਕਾਲਕਾ, ਕੀ ਦੇ ਰਿਹਾ ਸੀ? ਸਾਰੀ ਸਿੱਖ ਸੰਗਤ ਨੂੰ ਅਪੀਲ ਹੈ ਕਿ ਬੀਜੇਪੀ ਨੂੰ ਵੋਟਾਂ ਪਾ ਕੇ ਜਿਤਾਓ। ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੀ ਪਾਰਲੀਮੈਂਟ ਜੋ ਅੰਗਰੇਜ਼ ਨਹੀਂ ਤੋੜ ਸਕੇ, ਆਜ਼ਾਦੀ ਦੇ ਬਾਅਦ ਕਿਸੇ ਦੀ ਹਿੰਮਤ ਨਹੀਂ ਹੋਈ ਤੋੜਨ ਦੀ, ਅੱਜ ਤੋੜ ਕੇ ਹਰਿਆਣਾ ਅਲੱਗ ਬਣਾਤਾ ਤੇ ਉੱਥੇ ਵੀ ਆਰਐਸਐਸ ਦੇ ਬੰਦੇ ਨੋਮੀਨੇਟ ਕਰ ਦਿੱਤੇ ਗਏ ਹੈ। ਤੇ ਫਿਰ ਉਦੋਂ ਜਾਗੋਗੇ ਜਦੋਂ ਤੁਹਾਡਾ ਸਾਰਾ ਕੁਝ ਹੀ ਲੈ ਗਏ, ਪੰਜਾਬ ਡੁਬੋਤਾ, ਉਦੋਂ ਜਾਗੋਗੇ? ਹਲੇ ਵੀ ਗੱਲਾਂ 'ਚ ਆਓਗੇ? ਮੈਂ ਪੁੱਛਣਾ ਚਾਹਣਾ, 1 ਜੂਨ 40 ਸਾਲ ਪਹਿਲੇ ਆਹ ਫੋਟੋ, 1 ਜੂਨ 40 ਸਾਲ ਪਹਿਲੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਫੋਟੋ ਹੈ। 1 ਜੂਨ ਜਿਸ ਦਿਨ ਵੋਟਾਂ ਪੈਣੀਆਂ, 40 ਸਾਲ ਪਹਿਲੇ ਕਾਂਗਰਸ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। 40 ਸਾਲ ਹੋ ਗਏ, ਕਿਤੇ ਇਨਸਾਫ ਮਿਲਿਆ? 40 ਸਾਲ ਪਹਿਲੇ ਭਾਵੇਂ ਨੋਇਡਾ ਹੈ, ਭਾਵੇਂ ਕਾਨਪੁਰ ਹੈ, ਭਾਵੇਂ ਨਾਗਪੁਰ ਹੈ, ਭਾਵੇਂ ਲਖਨਊ ਹੈ, ਭਾਵੇਂ ਦਿੱਲੀ, ਜਿੱਥੇ ਤੁਹਾਡੇ ਸਿੱਖ ਭੈਣ ਭਰਾ ਦਿਖਦੇ ਸੀ, ਅੱਗ ਲਾ ਦਿੰਦੇ ਸੀ ਕਾਂਗਰਸੀ। ਇੱਕ ਵੀ ਜੇਲ੍ਹ 'ਚ ਗਿਆ? ਪਰ ਆਪਾਂ ਆਪਣੇ ਪੰਜਾਬ 'ਚ ਕਾਂਗਰਸ ਨੂੰ ਫਿਰ ਤੋਂ ਵੋਟਾਂ ਪਾ ਦਿੰਦੇ ਆ, ਸਿੱਖ ਪਾ ਦਿੰਦੇ ਆ, ਤੇ ਤਿੰਨ ਵਾਰ ਸਰਕਾਰ ਵੀ ਬਣਾਤੀ ਇਹਨਾਂ ਦੀ, ਤੇ ਫਿਰ ਆਪਣੇ ਖੂਨ 'ਚ ਕੀ ਹੈ? ਕੀ ਕਹੀਏ, ਕੀ ਕਹੀਏ?
ਆਹ ਤਾਂ ਹਾਲਾਤ। ਆਪਣੀ ਫੌਜ ਨੂੰ ਤੁਸੀਂ ਕਮਜ਼ੋਰ ਰੱਖਦੇ ਆ। ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ। ਜਿਹੜੀ ਵੱਡੀ ਗੱਲ ਅਕਾਲੀ ਦਲ ਦੀ, ਅਕਾਲੀ ਦਲ ਤੇ ਸਿੱਖ ਧਰਮ ਸੈਕੂਲਰ ਹੈ। ਆਪਣੇ ਗੁਰੂ ਸਾਹਿਬਾਨ ਨੇ ਕੀ ਆਪਾਂ ਨੂੰ ਸਿਖਾਇਆ ਹੈ? ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ। ਆਪਣੀ ਨੌਵੇਂ ਪਾਤਸ਼ਾਹ ਨੇ ਤਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਕੁਰਬਾਨ ਕਰਤਾ। ਇਹ ਤੋਂ ਵੱਡੀ ਸੈਕੂਲਰਿਜ਼ਮ ਦੀ ਕੀ ਐਗਜ਼ਾਮਪਲ ਹੈ? ਬਾਦਲ ਸਾਹਿਬ ਮੁੱਖ ਮੰਤਰੀ ਰਹੇ ਪੰਜ ਵਾਰ। ਪੰਜਾਬ ਵਿੱਚ ਉਹ ਭਾਈਚਾਰਕ ਸਾਂਝ ਕਾਇਮ ਰੱਖਦੇ ਸੀ। ਹਿੰਦੂ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕਿਉਂਕਿ ਸਾਨੂੰ ਪਤਾ ਸਾਡਾ ਘਰ ਪੰਜਾਬ ਹੈ। ਪੰਜਾਬ ਤਾਂ ਤਰੱਕੀ ਕਰੂਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ। ਦੇਖੋ, ਜੇ ਬਾਦਲ ਸਾਹਿਬ ਨੇ ਜੇ ਦਰਬਾਰ ਸਾਹਿਬ ਦਾ ਚਾਰੋਂ ਤਰਫ ਖੂਬਸੂਰਤ ਬਣਾਇਆ ਤੇ ਨਾਲ ਦੇ ਨਾਲ ਦੁਰਗਿਆਣਾ ਮੰਦਿਰ ਨੂੰ ਵੀ ਬਣਾਇਆ। ਭਗਵਾਨ ਵਾਲਮੀਕੀ ਜੀ ਦੇ ਪਵਿੱਤਰ ਸਥਾਨ ਰਾਮ ਤੀਰਥ ਬਣਾਇਆ। ਗੁਰੂ ਰਵਿਦਾਸ ਜੀ ਦਾ ਪਵਿੱਤਰ ਸਥਾਨ ਕੁਰਾਲਗੜ੍ਹ ਵਿੱਚ ਉੱਥੇ ਕੰਮ ਸ਼ੁਰੂ ਕੀਤਾ। ਆ ਹੈ ਸਰਕਾਰ। ਅੱਜ ਦਾ ਦੇਸ਼ ਦਾ ਪ੍ਰਧਾਨ ਮੰਤਰੀ, ਮੈਂ ਹੈਰਾਨ ਆ ਉਹਨਾਂ ਦੇ ਬਿਆਨ ਜਦੋਂ ਸੁਣ ਰਿਹਾ। ਜਦੋਂ ਘਬਰਾਹਟ ਹੋ ਜਾਏ, ਜਦੋਂ ਬੰਦਾ ਹਾਰਦਾ ਹੋਏ, ਉਦੋਂ ਇਹੋ ਜਿਹੇ ਬਿਆਨ ਹੁੰਦੇ ਆ। ਕਹਿਣ ਲੱਗੇ ਕਿ ਜੇ ਤੁਸੀਂ ਬੀਜੇਪੀ ਨਾ ਜਿਤਾਈ ਤੇ ਮੰਗਲ ਸੂਤਰ ਖੋਹ ਲਿਆ ਕਰਨਗੇ। 70 ਸਾਲ ਤੱਕ ਕਿਸ ਨੇ ਖੋਹੇ ਨਹੀਂ, ਹੁਣ ਕਿੱਥੋਂ ਖੋਹ ਲੈਣਗੇ? ਕਿ ਕੱਲ੍ਹ ਮੈਂ ਸੁਣ ਰਿਹਾ ਸੀ ਬਿਆਨ ਪ੍ਰਧਾਨ ਮੰਤਰੀ ਦਾ, ਯੂਪੀ ਸੀ, ਜੇ ਬੀਜੇਪੀ ਨਾ ਜਿਤਾਈ ਆ ਸਮਾਜਵਾਦੀ ਪਾਰਟੀ ਵਾਲੇ ਤੁਹਾਡੇ ਘਰ ਦੇ ਟੂਟੀਆਂ ਜਿੱਥੋਂ ਪਾਣੀ ਆਉਂਦੇ ਆ, ਉਹ ਪੱਟ ਕੇ ਲੈ ਜਾਣਗੇ ਟੂਟੀਆਂ। ਹੁਣ ਟੂਟੀਆਂ ਪੱਟ ਆ ਘਬਰਾਹਟ ਹੈ। ਇਸ ਕਰਕੇ ਮੈਂ ਇੱਕੋ ਹੀ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾ ਲਓ, ਪੰਜਾਬ ਨੂੰ ਬਚਾ ਲਓ। ਆ ਜਿਹੜੇ ਦਿੱਲੀ ਵਾਲੀਆਂ ਪਾਰਟੀਆਂ ਤੋਂ ਖਹਿੜਾ ਛੁਡਾਓ। ਤੁਹਾਡੀ ਕੱਲੀ ਖੇਤਰੀ ਪਾਰਟੀ ਇਲੈਕਸ਼ਨ ਲੜ ਰਹੀ ਹੈ, ਕੱਲੀ ਤੁਹਾਡੇ ਸਿਰ ਤੇ ਲੜ ਰਹੇ ਹੈ। 92 ਸੀਟਾਂ ਤੁਸੀਂ ਝਾੜੂ ਵਾਲਿਆਂ ਨੂੰ ਜਿਤਾ ਸਕਦੇ ਹੋ, ਜਿਹਦਾ ਕੋਈ ਲੱਲਾ ਖੱਕਾ ਪਤਾ ਨਹੀਂ, ਜਿਹਨੇ ਠੱਗੀ ਮਾਰ ਕੇ ਤੇ ਤਬਾਹ ਕਰਤਾ ਪੰਜਾਬ। ਇੱਥੇ ਤਾਂ ਤੁਹਾਡੀ ਆਪਣੀ 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਨਾਲ ਨੇ ਸ਼ਹਾਦਤਾਂ ਦੇ ਕੇ ਬਣੀ ਪਾਰਟੀ ਹੈ। ਬਹੁਤ ਅੱਛੇ ਘਰ ਹੋਣਗੇ ਜਿਨ੍ਹਾਂ ਘਰਾਂ ਵਿੱਚ ਬਾਦਲ ਸਾਹਿਬ ਆਪ ਆਏ ਹੋਣਗੇ, ਚਾਹ ਪੀਤੀ ਹੋਣੀ ਹੈ। ਲੀਡਰ ਇੱਕ ਰਾਤ 'ਚ ਨਹੀਂ ਬਣਦਾ। ਲੀਡਰ ਉਹ ਬਣਦਾ ਜਿਹੜੇ ਅੱਗ ਵਿੱਚੋਂ ਨਿਕਲੇ, ਤੂਫਾਨਾਂ ਦਾ ਸਾਹਮਣਾ ਕਰੇ। ਆਪਾਂ ਇੱਕ ਦਿਨ 'ਚ ਬਣਾਤਾ ਸੀ ਇੱਕ ਲੀਡਰ, ਆ ਭਗਵੰਤ ਮਾਨ। ਆ ਜਿਹੜੇ ਇੱਕ ਰਾਤ ਵਾਲੇ ਹੁਣ ਦੇਖੋ ਲੱਭਦਾ ਕਿਤੇ? ਬਾਦਲ ਸਾਹਿਬ 70 ਸਾਲ ਅਕਾਲੀ ਦਲ 'ਚ ਉਹਨਾਂ ਨੇ ਵਰਕ ਕੀਤਾ ਹੈ, 70 ਸਾਲ।
ਪਿੰਡ ਬਾਦਲ ਦੇ ਸਰਪੰਚ ਤੋਂ ਸ਼ੁਰੂ ਹੋਏ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮਐਲਏ ਬਣੇ, ਐਮਪੀ ਬਣੇ, ਸੈਂਟਰ ਦੇ ਵਜ਼ੀਰ ਬਣੇ, ਮੁੱਖ ਮੰਤਰੀ ਬਣੇ। ਉਹਨਾਂ ਨੂੰ ਸਾਰਾ ਕੁਝ ਪਤਾ ਹੈ, ਤਜਰਬਾ ਸੀ, ਕੰਮ ਕਰਨ ਦਾ ਤਰੀਕਾ ਸੀ। ਉਹਨਾਂ ਨੇ ਪੰਜਾਬ ਨੂੰ ਆਪਣਾ ਸਮਝਿਆ। ਜਦੋਂ ਅਕਾਲੀ ਸਰਕਾਰ ਆਉਂਦੀ ਹੈ, ਤੁਸੀਂ ਦੇਖਦੇ ਹੋ ਨਾ ਕਿ ਐ ਲੱਗਦਾ ਕਿ ਆਪਣੀ ਸਰਕਾਰ ਹੈ, ਜਿਹਨੂੰ ਮਰਜ਼ੀ ਸਮੱਸਿਆ ਹੋਏ। ਮੈਂ ਪਿੱਛੇ ਜਿਹੇ ਲੁਧਿਆਣੇ ਗਿਆ, ਵਪਾਰੀ ਮੇਰੇ ਕੋਲੇ ਮਿਲੇ, ਇੰਡਸਟਰੀਲਿਸਟ, ਉਹਨਾਂ ਦੀ ਕੋਈ ਸਮੱਸਿਆ ਸੀ, ਮੈਨੂੰ ਕਹਿੰਦੇ ਆ ਆਵਾਜ਼ ਉਠਾਓ। ਮੈਂ ਕਿਹਾ ਤੁਸੀਂ ਝਾੜੂ ਵਾਲੇ 6 ਤੇ 6 ਐਮਐਲਏ ਲੁਧਿਆਣੇ ਦੇ ਝਾੜੂ ਵਾਲੇ ਆ। ਮੈਂ ਕਿਹਾ ਇਹਨਾਂ ਨੂੰ ਮਿਲ ਕੇ ਇਹਨਾਂ ਦੇ ਇੰਡਸਟਰੀ ਮਿਨਿਸਟਰ ਨੂੰ ਮਿਲ ਆਓ ਪੰਜਾਬ ਦੇ ਨੂੰ, ਤੁਹਾਡਾ ਹੱਲ ਹੋ ਜਾਊਗਾ। ਮੈਨੂੰ ਕਹਿੰਦੇ ਅਸੀਂ ਇੰਡਸਟਰੀ ਮਿਨਿਸਟਰ ਕੋਲੇ ਗਏ। ਮੈਂ ਕਿਹਾ ਕੀ ਕਿਹਾ ਇੰਡਸਟਰੀ ਮਿਨਿਸਟਰ ਨੇ? ਉਹ ਕਹਿੰਦਾ ਸਾਨੂੰ ਕਹਿੰਦਾ ਮੈਂ ਤੁਹਾਨੂੰ ਕੇਜਰੀਵਾਲ ਨਾਲ ਅਪਾਇੰਟਮੈਂਟ ਲੈ ਦੇਣਾ, ਜੋ ਉਹ ਹੁਕਮ ਕਰੂਗਾ ਅਸੀਂ ਇੰਪਲੀਮੈਂਟ ਕਰ ਦਾਂਗੇ। ਮੈਂ ਕਿਹਾ ਐ ਨਹੀਂ ਕਿਹਾ ਭਗਵੰਤ ਮਾਨ? ਕਹਿੰਦਾ ਨਹੀਂ, ਕਹਿੰਦਾ ਕੇਜਰੀਵਾਲ। ਹੁਣ ਕੇਜਰੀਵਾਲ ਫੈਸਲਾ ਕਰੂਗਾ ਕਿ ਆਪਣੇ ਕੀ ਹੋ ਰਿਹਾ ਹੈ। ਆਹ ਤਾਂ ਹਾਲਾਤ ਬਣ ਗਏ। ਇਸ ਕਰਕੇ ਮੈਂ ਬੇਨਤੀ ਫਿਰ ਤੋਂ ਕਰਦਾ ਸਾਰਿਆਂ ਨੂੰ, ਖਾਲਸਾ ਜੀ, ਪੰਜਾਬੀ ਮੇਰੇ ਵੀਰ, ਆਪਣਾ ਪੰਜਾਬ ਹੈ, ਆਪਣਾ ਪੰਜਾਬ ਨੂੰ ਆਪਾਂ ਹੀ ਬਚਾ ਸਕਦੇ ਹਾਂ, ਆਪਾਂ ਹੀ ਤਕੜਾ ਕਰ ਸਕਦੇ ਹਾਂ। ਤੇ ਤਜਰਬਾ ਦਿਖਾਉਂਦਾ ਤੁਹਾਨੂੰ, ਇਤਿਹਾਸ ਦਿਖਾਉਂਦਾ ਕਿ ਸਾਰਾ ਕੁਝ ਬਣਾਉਣ ਵਾਲਾ ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਹੈ। ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ। ਸੋ ਅਕਾਲੀ ਦਲ ਤਕੜਾ ਕਰਨ ਵਾਸਤੇ ਠੰਡਲ ਸਾਹਿਬ ਨੂੰ ਤੁਹਾਨੂੰ ਜਿਤਾਉਣਾ ਪੈਣਾ ਹੈ। ਆ 13 ਦੀਆਂ 13 ਸੀਟਾਂ ਜਿਤਾਉਣੀਆਂ ਪੈਣੀਆਂ। ਤੁਹਾਡੀ ਆਵਾਜ਼ ਉੱਥੇ ਜਾਊਗੀ, ਅਸੀਂ ਤੁਹਾਡਾ ਢਾਲ ਬਣ ਕੇ ਉੱਤੇ ਖੜਾਂਗੇ, ਤੁਹਾਡੀ ਲੜਾਈ ਲੜਾਂਗੇ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਬੋਲੇ ਸੋ ਨਿਹਾਲ।
ਮੈਂ ਫਗਵਾੜੇ ਵਾਲੀ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਬੇਨਤੀ ਕਰਦਾ ਹਾਂ, ਆ ਰਹਿ ਗਏ 5-7 ਦਿਨ। ਅੱਜ ਵਧਾਈ, ਬਹੁਤ ਵੱਡਾ ਤੁਸੀਂ ਇਕੱਠ ਕੀਤਾ ਹੈ, ਆ ਸਾਰੀ ਤੁਹਾਡੀ ਹਿੰਮਤ ਹੈ, ਪਰ ਜਿਹੋ ਜਿਹਾ ਮਾਹੌਲ ਬਣੀ ਜਾਂਦਾ ਹੈ, ਇੱਕ ਗੱਲ ਮੈਂ ਦੇਖੀ ਹੈ, ਝਾੜੂ ਵਾਲੇ ਤੇ ਬੀਜੇਪੀ ਵਾਲੇ ਤੀਜੇ ਜਾਂ ਚੌਥੇ ਨੰਬਰ ਤੇ ਜਾਣਗੇ। ਲੜਾਈ ਅਕਾਲੀ ਦਲ ਤੇ ਕਾਂਗਰਸ ਨਾਲ ਹੀ ਚੱਲ ਰਹੀ ਹੈ। ਲੜਾਈ ਹੁਣ ਅਕਾਲੀ ਦਲ ਤੇ ਕਾਂਗਰਸ ਦੀ ਹੈ। ਐਂਡ ਮੈਂ ਹੋਰ ਦੱਸਾਂ, ਮੈਜੋਰਿਟੀ ਸੀਟਾਂ ਤੇ ਅਕਾਲੀ ਦਲ ਇੱਕ ਨੰਬਰ ਤੇ ਜਾ ਰਿਹਾ ਹੈ। ਤੁਸੀਂ ਥੋੜਾ ਹੱਲਾ ਮਾਰ ਦਿਓ, ਆਹ ਹੁਸ਼ਿਆਰਪੁਰ ਸੀਟ ਵੀ ਨਿਕਲ ਜਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।